ਤੀਸਰੀ ਅੱਖ ਚੈਨਲ ਨੇ ਸਿਵਲ ਹਸਪਤਾਲ ਪਠਾਨਕੋਟ ਦਾ ਕੀਤਾ ਅਚਾਨਕ ਦੌਰਾ। ਮਰਦਾਨਾ ਵਾਰਡ ਵਿੱਚ ਜੇਰੇ ਇਲਾਜ ਮਹਿੰਦਰਪਾਲ, ਉਮਰ ਚੌਂਹਠ ਸਾਲ ਨੇ ਦੱਸਿਆ ਕਿ ਉਹ ਕੱਲ ਆਪਣੇ ਇਲਾਜ ਲਈ ਸਿਵਲ ਹਸਪਤਾਲ ਪਠਾਨਕੋਟ ਵਿਖੇ ਦਾਖਲ ਹੋਇਆ ਸੀ। ਮਹਿੰਦਰਪਾਲ ਦੇ ਸੁਪੁੱਤਰੀ ਨੇ ਦੱਸਿਆ ਕਿ ਇਲਾਜ ਕਰ ਰਹੇ ਡਾਕਟਰ ਨੇ ਉਹਨਾਂ ਨੂੰ ਅਲਟਰਾਸਾਊਂਡ ਬਾਹਰੋਂ ਕਰਾਉਣ ਲਈ ਕਿਹਾ ਅਤੇ ਦਵਾਈਆਂ ਅਤੇ ਟੀਕੇ ਵੀ ਉਹਨਾਂ ਨੂੰ ਸਰਕਾਰੀ ਹਸਪਤਾਲ ਦੀ ਬਜਾਏ ਬਾਹਰੋਂ ਪ੍ਰਾਈਵੇਟ ਦੁਕਾਨਾਂ ਤੋਂ ਖਰੀਦ ਕੇ ਲਿਆਉਣੇ ਪਏ। ਜਦੋਂ ਇਸ ਸੰਬੰਧੀ ਡਾਕਟਰ ਸੁਨੀਲ ਐਸਐਮਓ ਨਾਲ ਰਾਬਤਾ ਕਾਇਮ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਮੈਨੂੰ ਡਾਕਟਰ ਦਾ ਨਾਮ ਦੱਸੋ ਤੇ ਉਹਦੇ ਤੇ ਅਸੀਂ ਐਕਸ਼ਨ ਲਵਾਂਗੇ। ਜਦੋਂ ਦੁਬਾਰਾ ਡਾਕਟਰ ਸੁਨੀਲ ਐਸਐਮਓ ਨਾਲ ਉਹਨਾਂ ਦੇ ਮੋਬਾਈਲ ਤੇ ਗੱਲ ਕੀਤੀ ਗਈ ਤਾਂ ਉਹਨਾਂ ਉਲਟਾ ਤੀਸਰੀ ਅੱਖ ਚੈਨਲ ਦੇ ਖਿਲਾਫ ਪੁਲਿਸ ਨੂੰ ਕੰਪਲੇਂਟ ਕਰਨ ਦੀ ਧਮਕੀ ਦਿੱਤੀ।
ਸਕੈਨਿੰਗ ਕਰਵਾ ਕੇ ਭਾਜੀ ਤੋਂ ਬਾਅਦ ਇੱਥੇ ਇਹ ਪਰਚੀ ਕਿੱਥੇ ਲਿਖੀ ਦੀ ਹੈ? ਸਾਨੂੰ ਦੱਸੋ, ਅਲਟਰਾਸਾਊਂਡ ਲਿਖੀ ਹੈ, ਕਿੱਥੇ ਲਿਖੀ ਹੈ ਵੀ ਅੰਦਰੋਂ ਅਲਟਰਾਸਾਊਂਡ ਕਰਵਾਉਣਾ?
ਹਾਂਜੀ ਮਨੋਹਰ ਲਾਲ ਜੀ।
ਹਾਂਜੀ।
ਤੁਹਾਨੂੰ ਕੀ ਪ੍ਰੋਬਲਮ ਸੀ ਤੇ ਤੁਸੀਂ ਕਦੋਂ ਦੇ ਇੱਥੇ ਆਏ ਹੋਏ ਹੋ?
ਕੱਲ੍ਹ ਦੇ ਆਏ ਜੀ, ਕੱਲ੍ਹ ਆਏ ਸੀ ਅਸੀਂ, ਸਵੇਰੇ ਨੂੰ ਆਇਆ ਸੀ ਤੇ ਫਿਰ ਜ਼ਿਆਦਾ ਦਰਦ ਹੋ ਰਹੀ ਸੀ ਮੇਰੇ, ਫਿਰ ਆਹ ਲੜਕੀ ਮੇਰੇ ਨਾਲ ਸੀ।
ਇਹ ਤੁਹਾਡੀ ਲੜਕੀ ਹੈ ਜੀ?
ਹਾਂਜੀ।
ਅਹ ਇਹ ਤੁਹਾਡੇ ਕੀ ਲੱਗਦੇ ਆ ਜੀ?
ਮੇਰੇ ਫਾਦਰ।
ਤੇ ਤੁਸੀਂ ਕਦੋਂ ਦੇ ਆਏ ਹੋ ਇਹਨਾਂ ਨੂੰ ਇੱਥੇ ਲੈ ਕੇ?
ਇਹਨਾਂ ਨੂੰ ਕੱਲ ਸਵੇਰੇ ਲੈ ਕੇ ਆਈ ਸੀ ਮੈਂ।
ਕੀ ਪ੍ਰੋਬਲਮ ਸੀ ਇਹਨਾਂ ਨੂੰ?
ਇਹਨਾਂ ਦੇ ਪੇਟ 'ਚ ਬਹੁਤ ਜ਼ਿਆਦਾ ਪੇਨ ਸੀ।
ਅੱਛਾ।
ਹਾਂਜੀ।
ਫਿਰ ਤੁਹਾਡਾ ਇੱਥੇ ਇਲਾਜ ਕਿਸ ਤਰ੍ਹਾਂ ਹੋ ਰਿਹਾ?
ਇਲਾਜ ਨਹੀਂ ਜੀ, ਜਿਹੜਾ ਇੰਜੈਕਸ਼ਨ ਵੀ ਤੱਕ ਨਾ, ਇੰਜੈਕਸ਼ਨ ਤੱਕ ਵੀ ਮੈਂ ਬਾਹਰੋਂ ਲੈ ਕੇ ਆਈ ਸੀ।
ਦਵਾਈਆਂ ਜਿਹੜੀਆਂ ਜਿਹੜੀਆਂ ਦਵਾਈਆਂ ਜਾਂ ਇੰਜੈਕਸ਼ਨ ਲਿਖੇ ਆ, ਉਹ ਤੁਹਾਨੂੰ ਅੰਦਰੋਂ ਨਹੀਂ ਮਿਲੇ?
ਨਹੀਂ ਮਿਲੇ ਹੈਗੇ ਹਨ।
ਹੋਰ ਕੋਈ ਇਲਾਜ, ਕੋਈ ਅਹ ਕੋਈ ਬਾਹਰੋਂ ਇਲਾਜ ਹੋਰ ਵੀ ਕਰਾਇਆ ਤੁਸੀਂ?
ਬਾਹਰੋਂ ਹੀ ਸਕੈਨਿੰਗ ਕਰਵਾ ਕੇ ਲੈ ਕੇ ਆਏ ਬਾਹਰੋਂ।
ਸਕੈਨਿੰਗ ਇਹਨਾਂ ਨੇ ਅੰਦਰੋਂ ਨਹੀਂ ਕੀਤੀ? ਤੁਹਾਨੂੰ ਕਿਸੇ ਨੇ ਇੱਥੋਂ ਕਿਹਾ ਕਿ ਬਾਹਰੋਂ ਕਰਾ ਕੇ ਲਿਆਓ?
ਸਾਨੂੰ ਡਾਕਟਰ ਨੇ ਕਿਹਾ ਕਿ ਸਕੈਨਿੰਗ ਬਾਹਰੋਂ ਨਹੀਂ, ਬਾਹਰੋਂ ਕਰਵਾਈ।
ਨੇ ਕਿਹਾ?
ਡਾਕਟਰ ਰੋਹਿਤ ਨੇ।
ਵਿੱਚ ਸਿਵਲ ਹਸਪਤਾਲ ਪਠਾਨਕੋਟ ਦੇ ਅੰਦਰ ਇਹ ਜੋ ਚੌਂਹਠ ਸਾਲ ਦੇ ਬਜ਼ੁਰਗ ਆਪਣਾ ਇਲਾਜ ਕਰਨ ਲਈ ਆਏ ਨੇ ਔਰ ਇਹਨਾਂ ਨੂੰ ਦਵਾਈਆਂ ਵੀ ਸਾਰੀਆਂ ਜੋ ਬਾਹਰੋਂ ਲੈਣੀਆਂ ਪਈਆਂ ਔਰ ਅਲਟਰਾਸਾਊਂਡ ਵੀ ਇਹਨਾਂ ਨੇ ਬਾਹਰੋਂ ਕਰਾਇਆ, ਜਦ ਕਿ ਸਰਕਾਰ ਦਾਅਵੇ ਕਰਦੀ ਹੈ ਕਿ ਸਿਵਲ ਹਸਪਤਾਲ ਦੇ ਵਿੱਚ ਇਲਾਜ ਜਿਹੜਾ ਉਹ ਫ੍ਰੀ ਹੈ ਔਰ ਨਾਲ ਹੀ ਜਿਹੜਾ ਵੀ ਅਲਟਰਾਸਾਊਂਡ ਹੈ ਜਾਂ ਦਵਾਈਆਂ ਨੇ, ਉਹ ਸਾਰੀਆਂ ਅੰਦਰੋਂ ਮਿਲਣਗੀਆਂ। ਇਹ ਇੱਕ ਜਿੰਦੀ ਜਾਗਦੀ ਮਿਸਾਲ ਹੈ ਜੋ ਸਰਕਾਰ ਦੇ ਦਾਅਵਿਆਂ ਦੀ ਫੂਕ ਕੱਢ ਰਹੀ ਹੈ। ਗੁਰਮਿੰਦਰ ਸਿੰਘ ਚਾਵਲਾ, ਤੀਸਰੀ ਅੱਖ, ਪਠਾਨਕੋਟ।
ਇੱਥੇ ਜਿਹੜੇ ਪੇਸ਼ੈਂਟ ਨੇ, ਇਹਨਾਂ ਨੂੰ ਕਈਆਂ ਨੂੰ ਦਵਾਈਆਂ ਵੀ ਬਾਹਰੋਂ ਲੈਣੀਆਂ ਪਈਆਂ। ਇੱਕ ਦਾ ਹਰਨੀਆਂ ਦਾ ਆਪਰੇਸ਼ਨ ਹੋਇਆ, ਉਹ ਕਹਿ ਰਹੇ ਕਿ ਇੱਕੀ ਸੌ ਰੁਪਏ ਦੀ ਦਵਾਈ ਬਾਹਰੋਂ ਆਈ ਹੈ। ਇੱਕ ਦੇ ਇੱਕ ਨੇ ਅਲਟਰਾਸਾਊਂਡ ਕਰਾਇਆ, ਉਹ ਵੀ ਕਹਿੰਦੇ ਸਾਨੂੰ ਬਾਹਰੋਂ ਕਰਵਾਇਆ ਗਿਆ।
ਨਹੀਂ ਭਈਆ, ਆਪਾਂ ਤਾਂ ਕੋਈ ਵੀ ਮੈਡੀਸਨ ਜਾਂ ਕੋਈ ਵੀ ਇੰਜੈਕਸ਼ਨ ਬਾਹਰੋਂ ਨਹੀਂ ਮੰਗਵਾਉਂਦੇ ਕਿਉਂਕਿ ਸਾਡੇ ਕੋਲ ਸਾਰੀ ਮੈਡੀਸਨ ਅਵੇਲੇਬਲ ਹੈ।
ਕੀ ਉਹ ਪੇਸ਼ੈਂਟ ਝੂਠ ਬੋਲ ਰਹੇ ਨੇ?
ਸਰ, ਇਹਦਾ ਮੈਨੂੰ ਨਹੀਂ ਪਤਾ, ਮੈਂ ਨਾਈਟ ਡਿਊਟੀ ਤੇ ਆਈ ਹਾਂ, ਦੋ ਦਿਨ ਤੋਂ ਮੈਂ ਛੁੱਟੀ ਤੇ ਸੀਗੀ। ਹੁਣ ਇਹ ਨਹੀਂ ਪਤਾ ਕਿਹਨੇ ਮੰਗਵਾਇਆ, ਕਿਸ ਨੇ ਨਹੀਂ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹੈ ਸ਼ੈਲਜਾ, ਹਾਂਜੀ।